ਸਾਡੀ ਪਿਛਲੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਿਆ ਸੀ ਕਿ ਕਿਵੇਂ ਸਿੰਘਾਂ ਨੂੰ ਦਿੱਲੀ ਬੁਲਾ ਕੇ ਬਾਦਸ਼ਾਹ ਨੇ ਉਹਨਾਂ ਨਾਲ ਗੱਲ ਨਹੀਂ ਕੀਤੀ, ਜਿਸ ਕਰਕੇ ਉਹਨਾਂ ਨੇ ਗੁੱਸੇ ਵਿੱਚ ਆ ਕੇ ਲਾਲ ਕਿਲ੍ਹੇ ਨੂੰ ਆਪਣੇ ਕਬਜ਼ੇ ਹੇਠ ਲੈ ਲਿਆ ਸੀ। ਤਖਤ ਨੂੰ ਪੁੱਟ ਕੇ ਸੁੱਟ ਦਿੱਤਾ ਗਿਆ। ਬਾਦਸ਼ਾਹ ਨੇ ਜਦੋਂ ਲਾਲ ਕਿਲ੍ਹੇ ਦੀਆਂ ਇਮਾਰਤਾਂ ਢਹਿੰਦੀਆਂ ਦੇਖੀਆਂ ਤਾਂ ਉਸ ਨੂੰ ਆਪਣੇ ਵੱਡੇ ਵਡੇਰਿਆਂ ਵੱਲੋਂ ਸਿੱਖਾਂ ਉੱਪਰ ਕੀਤੇ ਗਏ ਜ਼ੁਲਮ ਯਾਦ ਆਉਣ ਲੱਗੇ। ਉਹ ਡਰ ਨਾਲ ਕੰਬਦਾ ਹੋਇਆ ਆਪਣੇ ਅਹਿਲਕਾਰਾਂ ਨੂੰ ਕਹਿਣ ਲੱਗਿਆ ਕਿ ਹੁਣ ਤਾਂ ਸਿੱਖ ਸਾਨੂੰ ਦਿੱਲੀ ਛੱਡ ਕੇ ਵੀ ਜਿਉਂਦੇ ਨਹੀਂ ਭੱਜਣ ਦੇਣਗੇ। ਸਾਡੇ ਵਡੇਰਿਆਂ ਨੇ ਇਹਨਾਂ ਦੇ ਗੁਰੂ ਦੇ ਬੱਚੇ ਮਾਰੇ ਸੀ, ਹੁਣ ਇਹ ਸਾਨੂੰ ਨਹੀਂ ਬਖਸ਼ਣਗੇ। ਹੁਣ ਡਰਦੇ ਹੋਏ ਬਾਦਸ਼ਾਹ ਨੇ ਇੱਕ ਗੁਪਤ ਰਸਤੇ ਰਾਹੀਂ ਤੇਜ਼ ਘੋੜਸਵਾਰ ਨੂੰ ਸਰਦਨੇ ਵੱਲ ਸਹਾਇਤਾ ਲਈ ਸਮਰੂ ਕੀ ਬੇਗਮ ਕੋਲ ਭੇਜਿਆ। ਬਾਦਸ਼ਾਹ ਨੇ ਸਮਰੂ ਕੀ ਬੇਗਮ ਕੋਲ ਸੁਨੇਹਾ ਭੇਜਿਆ ਕਿ ਸਾਨੂੰ ਇਸ ਗੱਲ ਦਾ ਪਤਾ ਨਹੀਂ ਲੱਗ ਰਿਹਾ ਕਿ ਅਸੀਂ ਗੱਲ ਕਿਹੜੇ ਸਿੱਖ ਨਾਲ ਕਰੀਏ। ਸਾਰੇ ਸਿੱਖ ਹੀ ਇੱਕੋ ਜਿਹੇ ਰੋਹਬ ਵਾਲੇ ਨੇ, ਤੂੰ ਇੱਥੇ ਆ ਕੇ ਸਾਡੀ ਸਹਾਇਤਾ ਕਰ। ਫਿਰ ਉਸੇ ਰਸਤੇ ਰਾਹੀਂ ਸਮਰੂ ਕੀ ਬੇਗਮ ਬਾਦਸ਼ਾਹ ਕੋਲ ਪਹੁੰਚੀ ਸੀ ਤੇ ਉਹਨੇ ਦੱਸਿਆ ਕਿ ਸਿੱਖਾਂ ਵਿੱਚ ਇੱਕ ਮਹਾਬਲੀ ਸਰਦਾਰ ਬਘੇਲ ਸਿੰਘ ਹੈ, ਜੋ ਉਸ ਦਾ ਮੂੰਹ ਬੋਲਿਆ ਭਰਾ ਬਣਿਆ ਹੋਇਆ ਹੈ। ਜੇ ਬਾਦਸ਼ਾਹ ਚਾਹੇ ਤਾਂ ਉਹ ਸਰਦਾਰ ਬਘੇਲ ਸਿੰਘ ਨਾਲ ਗੱਲ ਕਰਕੇ ਇਹ ਸਾਰਾ ਘਮਸਾਨ ਰੁਕਵਾ ਸਕਦੀ ਹੈ। ਇਸ ਗੱਲ ਉੱਤੇ ਬਾਦਸ਼ਾਹ ਨੇ ਜਲਦੀ-ਜਲਦੀ ਸਹਿਮਤੀ ਪ੍ਰਗਟ ਕਰ ਦਿੱਤੀ। ਅਗਲੇ ਦਿਨ 12 ਮਾਰਚ 1783 ਦੀ ਸਵੇਰ ਨੂੰ ਸਮਰੂ ਕੀ ਬੇਗਮ ਸਰਦਾਰ ਬਘੇਲ ਸਿੰਘ ਦੇ ਕੈਂਪ ਵਿੱਚ ਪਹੁੰਚੀ। ਉਹਨੇ ਦਿੱਲੀ ਦੇ ਬਾਦਸ਼ਾਹ ਵੱਲੋਂ ਦਿੱਤਾ 3 ਲੱਖ ਦਾ ਨਜ਼ਰਾਨਾ ਪੇਸ਼ ਕਰਕੇ ਸਰਦਾਰ ਬਘੇਲ ਸਿੰਘ ਤੋਂ ਸ਼ਾਂਤੀ ਬਣਾਈ ਰੱਖਣ ਦੀ ਮੰਗ ਕੀਤੀ, ਜੋ ਉਹਨਾਂ ਨੇ ਖੁਸ਼ੀ-ਖੁਸ਼ੀ ਮੰਨ ਵੀ ਲਈ ਸੀ। ਨਜ਼ਰਾਨੇ ਵਿੱਚੋਂ ਮਿਲੇ 3 ਲੱਖ ਵਿੱਚੋਂ ਕੁਝ ਕੁ ਪੈਸੇ ਸਰਦਾਰ ਬਘੇਲ ਸਿੰਘ ਨੇ ਦਿੱਲੀ ਦੇ ਗਰੀਬ ਲੋਕਾਂ ਵਿੱਚ ਵੰਡ ਦਿੱਤੇ ਅਤੇ ਬਾਕੀ ਬਚੇ ਹੋਏ ਪੈਸਿਆਂ ਦਾ ਮਠਾਈ ਦਾ ਲੰਗਰ ਲਾ ਦਿੱਤਾ। ਇਹ ਲੰਗਰ ਉਸੇ ਜਗ੍ਹਾ ਉੱਤੇ 9 ਮਹੀਨੇ ਚੱਲਦਾ ਰਿਹਾ ਸੀ। ਇਸ ਜਗ੍ਹਾ ਉਸ ਸਮੇਂ ਕੋਈ ਪੁਲ ਹੈ ਸੀ ਜਾਂ ਨਹੀਂ, ਇਹ ਤਾਂ ਨਹੀਂ ਪਤਾ, ਪਰ 1930 ਵਿੱਚ ਬਣੇ ਇੱਕ ਪੁਲ ਦਾ ਨਾਮ ਪੁਲ ਮਠਿਆਈ ਹੈ, ਜੋ ਉਸੇ ਲੰਗਰ ਦੀ ਯਾਦ ਵਿੱਚ ਜਾਣਿਆ ਜਾਂਦਾ ਹੈ। ਸਰਦਾਰ ਬਘੇਲ ਸਿੰਘ ਨੇ ਸਮਰੂ ਕੀ ਬੇਗਮ ਫਰਜ਼ਾਨਾ ਨੂੰ ਸਾਫ਼ ਕਹਿ ਦਿੱਤਾ ਸੀ ਕਿ ਦਿੱਲੀ ਉੱਪਰ ਕਬਜ਼ਾ ਕਰਨ ਦਾ ਉਹਨਾਂ ਦਾ ਕੋਈ ਇਰਾਦਾ ਨਹੀਂ ਹੈ, ਪਰ ਸਿੱਖ ਦਿੱਲੀ ਸ਼ਹਿਰ ਵਿੱਚ ਆਪਣੇ ਗੁਰੂਆਂ ਦੀ ਯਾਦ ਵਿੱਚ ਗੁਰਦੁਆਰੇ ਬਣਾਉਣਾ ਚਾਹੁੰਦੇ ਨੇ, ਉਸ ਲਈ ਉਹਨਾਂ ਨੂੰ ਪੈਸੇ ਦੀ ਜ਼ਰੂਰਤ ਹੈ। ਇਸੇ ਚੀਜ਼ ਨੂੰ ਮੁੱਖ ਰੱਖਦਿਆਂ ਇੱਕ ਅਗਰੀਮੈਂਟ ਸਿੱਖਾਂ ਅਤੇ ਮੁਗਲੀਆ ਹਕੂਮਤ ਵਿੱਚ ਹੋਇਆ। ਉਸ ਵਿੱਚ ਕੁਝ ਸ਼ਰਤਾਂ ਸਰਦਾਰ ਬਘੇਲ ਸਿੰਘ ਨੇ ਰੱਖੀਆਂ ਸੀ।
ਜਿਹਦੇ ਵਿੱਚ ਪਹਿਲੀ ਸ਼ਰਤ ਸੀ ਕਿ ਦਿੱਲੀ ਦੇ ਉਹ ਸਾਰੇ ਅਸਥਾਨ ਜਿੱਥੇ ਸ੍ਰੀ ਗੁਰੂ ਨਾਨਕ ਸਾਹਿਬ, ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਅਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਚਰਨ ਪਾਏ ਨੇ, ਉਹ ਸਾਰੇ ਦੇ ਸਾਰੇ ਖਾਲਸਾ ਜੀ ਦੇ ਸਪੁਰਦ ਕੀਤੇ ਜਾਣ। ਦੂਜੀ ਸ਼ਰਤ ਸੀ ਕਿ ਜਿੱਥੇ ਸ੍ਰੀ guru gobind singh ji ਦੇ ਪਰਲੋਕ ਗਮਨ ਤੋਂ ਬਾਅਦ ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਕੌਰ ਜੀ ਰਹੇ ਸੀ, ਉਸ ਸਥਾਨ ਨੂੰ ਵੀ ਖਾਲਸਾ ਜੀ ਦੇ ਸਪੁਰਦ ਕੀਤਾ ਜਾਵੇ। ਤੀਜੀ ਸ਼ਰਤ ਸੀ ਕਿ ਉਹ ਅਸਥਾਨ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਅਤੇ ਉਹਨਾਂ ਦੇ ਸਿਪਾਹੀ ਸ਼ਹੀਦ ਕੀਤੇ ਗਏ ਸੀ, ਉਹ ਵੀ ਖਾਲਸਾ ਜੀ ਦੇ ਸਪੁਰਦ ਕੀਤੇ ਜਾਣ। ਅਗਲੀ ਸ਼ਰਤ ਜੋ ਸਰਦਾਰ ਬਘੇਲ ਸਿੰਘ ਨੇ ਰੱਖੀ, ਉਹ ਇਹ ਸੀ ਕਿ ਸਾਰੇ ਅਸਥਾਨਾਂ ਉੱਪਰ ਗੁਰਦੁਆਰੇ ਬਣਾਉਣ ਲਈ ਬਾਦਸ਼ਾਹ ਸ਼ਾਹ ਆਲਮ ਬਕਾਇਦਾ ਐਲਾਨ ਕਰਕੇ ਆਰਡੀਨੈਂਸ ਜਾਰੀ ਕਰੇ ਕਿ ਖਾਲਸਾ ਜੀ ਇਹਨਾਂ ਥਾਵਾਂ ਉੱਤੇ ਗੁਰਦੁਆਰੇ ਬਣਾਉਣ ਲਈ ਹੱਕਦਾਰ ਹੈ। ਇਸ ਤੋਂ ਅੱਗੇ ਉਹਨਾਂ ਨੇ ਕਿਹਾ ਕਿ ਸ਼ਹਿਰ ਦੀ ਕੋਤਵਾਲੀ ਖਾਲਸਾ ਜੀ ਦੇ ਹਵਾਲੇ ਕੀਤੀ ਜਾਵੇ ਅਤੇ ਦਿੱਲੀ ਸ਼ਹਿਰ ਦੇ ਮਾਲੀਏ ਦਾ 6 ਆਨੇ ਪ੍ਰਤੀ ਰੁਪਈਆ ਖਾਲਸਾ ਜੀ ਦੇ ਖਜ਼ਾਨੇ ਜਮ੍ਹਾਂ ਕਰਾਇਆ ਜਾਵੇ, ਕਿਉਂਕਿ ਇਹ ਪੈਸਾ ਖਾਲਸਾ ਜੀ ਨੂੰ ਗੁਰਦੁਆਰਿਆਂ ਦੀਆਂ ਇਮਾਰਤਾਂ ਬਣਾਉਣ ਲਈ ਚਾਹੀਦਾ ਹੈ। ਇਸ ਤੋਂ ਅੱਗੇ ਉਹਨਾਂ ਨੇ ਕਿਹਾ ਕਿ ਜਦ ਤੱਕ ਗੁਰਦੁਆਰਿਆਂ ਦੀਆਂ ਇਮਾਰਤਾਂ ਮੁਕੰਮਲ ਨਹੀਂ ਹੁੰਦੀਆਂ, ਖਾਲਸਾ ਦਲ ਦੇ 4000 ਸਿੰਘ ਦਿੱਲੀ ਵਿੱਚ ਹੀ ਰਹਿਣਗੇ ਅਤੇ ਉਹਨਾਂ ਦਾ ਸਾਰਾ ਖਰਚਾ ਦਿੱਲੀ ਦੇ ਸ਼ਾਹੀ ਖਜ਼ਾਨੇ ਵਿੱਚੋਂ ਹੋਵੇਗਾ। ਇਹ ਸਮਝੌਤਾ ਬੜਾ ਨਾਜ਼ੁਕ ਸੀ। ਲੋਕ ਇਸ ਦੇ ਟੁੱਟਣ ਤੋਂ ਡਰਦੇ ਰਹੇ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਕਿਧਰੇ ਸਿੱਖ ਸਾਰੀ ਦਿੱਲੀ ਨੂੰ ਉਜਾੜ ਹੀ ਨਾ ਦੇਣ। ਸਮਝੌਤੇ ਵਿੱਚ ਦਿੱਲੀ ਦੀਆਂ ਚੁੰਗੀਆਂ ਦਾ ਹਿੱਸਾ ਰਖਵਾ ਕੇ ਸਮਰੂ ਕੀ ਬੇਗਮ ਨੇ ਗੁਰਦੁਆਰਿਆਂ ਦੀ ਉਸਾਰੀ ਲਈ ਆਮਦਨ ਦਾ ਪੱਕਾ ਇੰਤਜ਼ਾਮ ਕਰਵਾ ਦਿੱਤਾ। ਦਿੱਲੀ ਦੇ ਤਖਤ ਨੂੰ ਠੋਕਰ ਮਾਰ ਕੇ, ਜੋ ਕਿ ਉਹਨਾਂ ਦੇ ਕਦਮਾਂ ਵਿੱਚ ਪਿਆ ਸੀ, ਉਹਨਾਂ ਨੇ ਗੁਰੂ ਸਾਹਿਬਾਨ ਦੇ ਇਤਿਹਾਸਿਕ ਅਸਥਾਨਾਂ ਦੀ ਸੇਵਾ ਨੂੰ ਪਹਿਲ ਦਿੱਤੀ ਸੀ। ਹੁਣ ਬਿਨਾਂ ਕਿਸੇ ਦੇਰੀ ਦੇ ਸਿੰਘਾਂ ਨੇ ਦਿੱਲੀ ਦੀਆਂ ਸਾਰੀਆਂ ਚੁੰਗੀਆਂ ਉੱਪਰ ਕਬਜ਼ਾ ਕਰ ਲਿਆ। ਸਬਜ਼ੀ ਮੰਡੀ ਦੇ ਉਸ ਚਬੂਤਰੇ ਉੱਤੇ ਸਿੱਖ 9 ਮਹੀਨੇ ਚੁੰਗੀ ਅਤੇ ਹੋਰ ਟੈਕਸ ਉਗਰਾਉਂਦੇ ਰਹੇ। ਇਸ ਦੇ ਨਾਲ ਹੀ ਸਿੱਖਾਂ ਨੇ ਚਾਂਦਨੀ ਚੌਂਕ ਦੀ ਬਦਨਾਮ ਕੋਤਵਾਲੀ ਨੂੰ ਵੀ ਆਪਣੇ ਕਬਜ਼ੇ ਵਿੱਚ ਕਰ ਲਿਆ ਸੀ। ਹੁਣ ਜੋ ਸਮਝੌਤਾ ਹੋਇਆ ਸੀ, ਦੇਖਣ ਵਿੱਚ ਤਾਂ ਇਹ ਬਹੁਤ ਸੌਖਾ ਲੱਗ ਰਿਹਾ ਸੀ, ਪਰ ਹੈ ਇਹ ਬਹੁਤ ਟੇਢਾ ਕੰਮ ਸੀ, ਕਿਉਂਕਿ ਗੁਰੂ ਸਾਹਿਬਾਨਾਂ ਦੇ ਨਾਲ ਸੰਬੰਧਿਤ ਸਥਾਨਾਂ ਨੂੰ ਲੱਭਣਾ ਅਤੇ ਉਹਨਾਂ ਉੱਤੇ ਗੁਰਦੁਆਰਿਆਂ ਦੀ ਉਸਾਰੀ ਕਰਨਾ ਬੜਾ ਔਖਾ ਕੰਮ ਸੀ, ਜੋ ਸਿਰਫ ਬਾਦਸ਼ਾਹ ਦੀ ਸਹਿਮਤੀ ਨਾਲ ਸਿਰੇ ਨਹੀਂ ਸੀ ਚੜ੍ਹ ਸਕਦਾ, ਕਿਉਂਕਿ ਸਾਰੇ ਮੁਸਲਮਾਨ ਇਹਦੇ ਹੱਕ ਵਿੱਚ ਕਦੇ ਨਹੀਂ ਸੀ ਆਉਣੇ। ਸਭ ਤੋਂ ਵੱਡੀ ਮੁਸੀਬਤ ਇਹ ਵੀ ਸੀ ਕਿ ਇਹ ਗੁਰਦੁਆਰਿਆਂ ਦੀ ਉਸਾਰੀ 1783 ਦੇ ਅੰਤ ਤੱਕ ਕਰਨੀ ਸੀ। ਇਹ ਸਾਰੇ ਗੁਰੂ ਅਸਥਾਨਾਂ ਨੂੰ ਲੱਭਣਾ ਅਤੇ ਉਸਾਰਨਾ ਬਿਨਾਂ ਸਮਰੂ ਕੀ ਬੇਗਮ ਦੀ ਸਿਆਣਪ ਦੇ ਕਦੇ ਨਹੀਂ ਸੀ ਹੋ ਸਕਦਾ। ਇਸ ਕੰਮ ਨੂੰ ਕਰਨ ਲਈ ਦਿੱਲੀ ਅੰਦਰ ਖੂੰਖਾਰ ਉਜਾੜਾ ਤੇ ਕਤਲੇਆਮ ਕਰਨਾ ਪੈਣਾ ਸੀ।
ਜੇ ਸਮਰੂ ਕੀ ਬੇਗਮ ਨਾ ਹੁੰਦੀ ਅਤੇ ਉਹ ਇਹ ਸਮਝੌਤਾ ਨਾ ਕਰਾਉਂਦੀ, ਤਾਂ ਦਿੱਲੀ ਨੂੰ ਸਿੰਘਾਂ ਨੇ ਅਜਿਹਾ ਥੇਹ ਬਣਾਉਣਾ ਸੀ ਵੀ ਦੁਨੀਆ ਮੋਹਿੰਜੋਦਾੜੋ ਤੇ ਹੜੱਪਾ ਦੇ ਖੰਡਰਾਂ ਨੂੰ ਭੁੱਲ ਜਾਂਦੀ। ਇਸ ਵੀਡੀਓ ਦੇ ਅਗਲੇ ਪਾਰਟ ਵਿੱਚ ਅਸੀਂ ਉਹ ਸਾਰੇ ਗੁਰਦੁਆਰਿਆਂ ਦਾ ਇਤਿਹਾਸ ਦੱਸਾਂਗੇ ਜੋ ਇਸ ਸਮਝੌਤੇ ਦੌਰਾਨ 1783 ਵਿੱਚ ਉਸਾਰੇ ਗਏ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜੁੜੇ ਰਹੋ ਤਾਂ ਕਿ ਕੋਈ ਵੀ ਆਉਣ ਵਾਲੀ ਵੀਡੀਓ ਮਿਸ ਨਾ ਹੋਵੇ।